Cheema ਸਾਹਿਬ, ਪੰਜਾਬ, ਪੰਜਾਬੀਅਤ ਦਾ ਹਰ ਕਿਸੇ ਨੂੰ ਪਤਾ ਹੈ ਕਿ ਪੰਜਾਬੀਅਤ ਕੀ ਕਹਿੰਦੀ ਹੈ ਤੇ ਪੰਜਾਬ ਦੇ ਜੰਮੇ ਜਾਏ ਪੰਜਾਬੀ ਕਿਸ ਫਰਾਖਦਿਲੀ ਦੇ ਮਾਲਕ ਹੈ। ਜੰਗ ਦੇ ਘੁੱਗੂ ਵੱਜੇ ਤੇ ਫਸਲਾਂ ਵੱਢਣ ਲਈ ਕਿਹਾ ਗਿਆ, ਸਾਥ ਦਿੱਤਾ ਗਿਆ। ਲੋਕਾਂ ਨੇ ਕਿਹਾ ਕਿ ਘਰ ਛੱਡ ਕੇ ਨਹੀਂ ਜਾਵਾਂਗੇ। ਜਵਾਨ ਕਹਿੰਦਾ ਮੈਂ ਕਿਸਾਨ ਦੇ ਨਾਲ ਖੜ੍ਹਾ ਰਹੂੰਗਾ। ਬਹੁਤ ਚੰਗੀਆਂ ਤਸਵੀਰਾਂ ਜਿਹੜੀਆਂ ਵੇਖਣ ਨੂੰ ਮਿਲੀਆਂ, ਪਰ ਇਹ ਸਭ ਦੇ ਵਿੱਚ ਗੱਲ ਇਹ ਹੈ ਕਿ border belt more than 500 kilometres, ਕਿਹੜੀ ਇੰਡਸਟਰੀ ਹੈ, ਉਹ ਰੁਜ਼ਗਾਰ ਕਿੱਥੋਂ ਪੈਦਾ ਹੋਵੇ, ਜਿਹੜਾ ਫਾਰਮਰ ਹੈ ਇੱਥੋਂ ਦਾ ਹਮੇਸ਼ਾ ਜੰਗ ਦੀ ਮੁਹਾਨ ਤੇ ਖੜ੍ਹਾ ਹੈ, ਉਹਦੀ ਸੇਫਟੀ ਸਿਕਿਉਰਿਟੀ ਕਿ ਕੀ ਪੰਜਾਬ ਡਿਮਾਂਡ ਕਰ ਰਿਹਾ ਹੈ, ਕਿਵੇਂ ਇਸ ਦੀ ਜ਼ਰਖੇਜ਼ ਭੂਮੀ ਨੂੰ ਲਗਾਤਾਰ ਜਿਵੇਂ ਵੱਧ ਅਨਾਜ ਲੈਣ ਦੀ ਖਾਤਰ ਪਲੀਤ ਪਿਛਲੇ ਸਮੇਂ ਦੇ ਵਿੱਚ ਕੀਤਾ ਗਿਆ, ਇਹਦੀ ਭਰਪਾਈ ਕਿਵੇਂ ਹੋਵੇਗੀ?
ਧੰਨਵਾਦ ਤੁਹਾਡਾ ਬਹੁਤ ਕਿ ਧਾਲੀਵਾਲ ਸਾਹਿਬ ਤੁਸੀਂ ਇਸ ਮੁੱਦੇ ਦੇ ਉੱਤੇ ਗੱਲ ਸ਼ੁਰੂ ਕੀਤੀ, ਜਦੋਂ ਕਿ ਸਾਡੀ ਖੁੱਲ੍ਹਦਿਲੀ ਨੂੰ, ਸਾਡੇ ਸੁਭਾਅ ਨੂੰ, ਸਾਡੇ DNA ਨੂੰ ਇੱਕ ਗਰੰਟੀ ਦੇ ਤੌਰ 'ਤੇ ਲੈ ਲਿਆ ਗਿਆ ਔਰ ਸਾਨੂੰ ਕੋਈ ਇਤਰਾਜ਼ ਵੀ ਨਹੀਂ ਹੈ, ਉਹਦੀ ਗਰੰਟੀ ਹੈ, ਕੋਈ ਗੱਲ ਨਹੀਂ ਹੈ, ਕੋਈ ਹੀਲੋ ਹੁੱਜਤ ਨਹੀਂ ਹੈ ਸਾਨੂੰ। ਜੈ ਜਵਾਨ ਜੈ ਕਿਸਾਨ, ਫਰੰਟ ਲਾਈਨ ਦੇ ਉੱਤੇ ਅਸੀਂ ਖੜ੍ਹੇ ਹਾਂ, ਹਮੇਸ਼ਾ ਮਾਰ ਝੱਲੀ, ਅੱਜ ਨਹੀਂ ਸਦੀਆਂ ਪੁਰਾਣੀਆਂ ਗੱਲਾਂ ਤੋਂ। ਲੇਕਿਨ ਹਾਲਾਤ ਬਦਲ ਰਹੇ ਨੇ, ਗਲੋਬਲ ਹਾਲਾਤ ਬਦਲ ਰਹੇ ਨੇ। ਉਸ ਪਰਿਪੇਖ 'ਚ ਪੰਜਾਬ ਨੂੰ ਨਵੇਂ ਢੰਗ ਨਾਲ ਨਿਵੇਕਲੀ ਗੱਲ ਵੇਖਣ ਲਈ ਬਹੁਤ ਜ਼ਿਆਦਾ ਜ਼ਰੂਰੀ ਸੀ। ਹੁਣ ਜਿਹੜੀ ਹਾਲਾਤ ਬਣੇ ਨੇ ਸਾਡੇ ਗੁਆਂਢ ਦੇ ਨਾਲ, ਜਿਹਨੂੰ ਮੈਂ ਇਹ ਵੀ ਕਹਿ ਸਕਦਾ ਕਿ ਚੰਦਰਾ ਗੁਆਂਢ ਆ, ਗੁਆਂਢ ਤੁਸੀਂ ਬਦਲ ਨਹੀਂ ਸਕਦੇ ਹੁੰਦੇ। ਉਹਨਾਂ ਦੀ ਕੋਈ ਡੋਮੈਸਟਿਕ ਇਸ਼ੂ ਹੋਵੇ, ਚਾਰ ਸੂਬੇ ਨੇ, ਚਾਰਾਂ ਦੇ ਵਿੱਚ ਇਸ ਵੇਲੇ ਅੱਗ ਲੱਗੀ ਹੋਈ ਹੈ। ਨਾਰਥ ਵੈਸਟ ਫਰੰਟੀਅਰ ਪਾਕਿਸਤਾਨ ਹੈ, ਬਲੋਚਿਸਤਾਨ ਹੈ, ਸਿੰਧ ਹੈ ਜਾਂ ਪੰਜਾਬ ਦੀ ਆਪਣੀ ਡੋਮੈਸਟਿਕ ਇਸ਼ੂ ਹੈ। ਉਹਦੇ ਤੋਂ ਧਿਆਨ ਹਟਾਉਣ ਲਈ ਕੁਝ ਨਾ ਕੁਝ ਉਹਨਾਂ ਨੇ ਪੰਜਾਬ 'ਚ ਹਰਕਤ ਕਰ ਦੇਣੀ ਹੁੰਦੀ ਫਰੰਟੀਅਰ 'ਤੇ ਜਾਂ ਜੰਮੂ ਕਸ਼ਮੀਰ ਦੇ ਵਿੱਚ। ਆਮ ਤੇ ਨਹੀਂ ਪਤਾ ਲੱਗ ਰਿਹਾ, ਜਦੋਂ ਰਾਤ LMG ਦਾ ਫਾਇਰ ਆਏਗਾ ਜਾਂ ਕੋਈ ਮੋਟਰ ਇੱਕ ਅੱਧਾ ਚਲੇ ਜਾਏਗਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹਰਕਤ 'ਚ ਆ ਜਾਏਗੀ। ਬਾਰਡਰ ਦੇ ਇਲਾਕਿਆਂ ਦੇ ਵਿੱਚ ਚਰਚਾ ਸ਼ੁਰੂ ਹੋ ਜਾਏਗੀ ਵੀ ਜੀ ਕੀ ਕੀਤਾ ਜਾਏ। ਅਗਲੇ ਦਿਨ ਚੜ੍ਹੀ ਦਾ ਪਤਾ ਨਹੀਂ ਹੁੰਦਾ, ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਸੇ ਵੇਲੇ ਹੁਕਮ ਲਾਗੂ ਕਰ ਦੇਗੀ ਕਿ ਸੇਫ ਸੁਰੱਖਿਅਤ ਥਾਵਾਂ 'ਤੇ ਚਲੇ ਜਾਓ। ਜਿਹੜਾ ਘਰ ਬਾਹਰ ਆ, ਟਰੈਕਟਰ ਟਰਾਲੀਆਂ ਨੇ ਸਾਰਿਆਂ ਕੋਲ, ਸਮਾਨ ਆਪਣਾ ਲੱਦ ਕੇ ਤੇ ਉਹ ਨੇੜਲੇ ਸੁਰੱਖਿਅਤ ਥਾਂ ਕਿਹੜੇ ਨੇ, ਰਿਸ਼ਤੇਦਾਰ ਕੋਲ, ਸੱਜਣ ਮਿੱਤਰ ਕੋਲ ਜਾਂ ਡਿਸਟ੍ਰਿਕਟ ਹੈੱਡਕੁਆਟਰ 'ਤੇ ਜਾਂ ਤਹਿਸੀਲ ਵਾਲਾ ਕੋਈ। ਜੇ ਗੁਰਦਾਸਪੁਰ ਦੀ ਗੱਲ ਕਰ ਲਈਏ, ਕਿਉਂਕਿ ਫਰੰਟ 'ਤੇ ਹੈ ਸਭ ਤੋਂ ਪਹਿਲਾਂ, ਲਾਹੌਰ ਨੇੜੇ ਹੈ, ਕੋਈ ਗੁਰਦਾਸਪੁਰ ਆਜੂ, ਕੋਈ ਬਟਾਲੇ ਆਜੂ, ਕੋਈ ਅੰਮ੍ਰਿਤਸਰ ਚਲੇ ਜਾਏਗਾ।
ਇਹ ਤਾਂ ਕਿਸੇ ਦੀ ਵੀ ਨੌਲੇਜ ਨਹੀਂ। ਜਿਹੜਾ ਉਹ ਨੁਕਸਾਨ ਹੋ ਗਿਆ, ਉਹ ਟੈਨਸ਼ਨ ਹੈ, ਉਹ ਮਾਲ ਡੰਗਰ ਪਿੱਛੇ ਰਹਿ ਗਿਆ। ਫਿਰ ਵੀ ਧੰਨਵਾਦ ਆ ਉਹਨਾਂ ਬਾਰਡਰ ਦੇ ਇਲਾਕਿਆਂ ਦਾ। 553 ਕਿਲੋਮੀਟਰ ਦੀ ਸਾਡੀ ਅੰਤਰਰਾਸ਼ਟਰੀ ਬਾਰਡਰ ਦੇ ਨਾਲ
ਸੀਮਾ ਸਰਹੱਦ
ਸੀਮਾ ਹੈ ਸਾਡੀ। 6 ਜ਼ਿਲ੍ਹੇ ਨੇ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ। 18 ਰੈਵਨਿਊ ਬਲਾਕ ਨੇ ਉਹਦੇ। 22 ਤੋਂ ਲੈ ਕੇ 24 ਲੱਖ ਦੇ ਕੋਲ ਸਾਡੀ ਪਾਪੂਲੇਸ਼ਨ ਹੈ। ਇਹ ਉਹ 18 ਰੈਵਨਿਊ ਬਲਾਕ ਨੇ ਜਿਹੜੇ ਫਰੰਟ ਤੇ ਲੱਗਦੇ ਨੇ ਨਾਲ ਉਹਦੇ। ਔਰ ਉਹਦੇ 'ਚ ਕੰਡਿਆਲੀ ਤਾਰ ਤੋਂ ਪਾਰ 21,000 ਏਕੜ ਜ਼ਰਖੇਜ਼ ਜ਼ਮੀਨ ਹੈ, ਜਿਹੜੀ ਮੈਂ ਕਹਿੰਦਾ ਦੁਨੀਆ ਦੀ ਸਭ ਤੋਂ ਜ਼ਰਖੇਜ਼ ਜ਼ਮੀਨ ਹੈ, ਕਿਉਂਕਿ 10 ਤੋਂ 12 ਘੰਟੇ ਸਨਲਾਈਟ ਹੈ, ਸਭ ਤੋਂ ਵੱਧ ਪੈਦਾਵਾਰ ਹੈ ਸਾਡੀ। ਪਰ ਉਹ ਖੇਤੀਬਾੜੀ 10 ਤੋਂ 4 ਹੀ ਹੋਣੀ ਹੈ। BSF ਨੇ ਉਸ ਹਿਸਾਬ ਨਾਲ ਪਰਮਿਟ ਜਾਰੀ ਕਰਨਾ। ਜੋ ਕਿਸਾਨੀ ਨੂੰ ਮੁਸ਼ਕਲਾਂ ਨੇ, ਉਹ ਕਿਸੇ ਦੀ ਨੌਲੇਜ 'ਚ ਨਹੀਂ ਆਉਂਦੀਆਂ ਕਹਿਣ ਦੇ ਬਾਵਜੂਦ ਵੀ। ਕੋਈ ਮੁਆਵਜ਼ੇ ਦੀ ਗੱਲ ਹੁੰਦੀ, ਵਿੱਚੇ ਰੋਲ ਘਚੋਲੇ 'ਚ ਰਹਿ ਜਾਂਦੀ ਹੈ। ਬਿਜਲੀ ਦਾ, ਹੈਲਥ ਦਾ, ਐਜੂਕੇਸ਼ਨ ਦਾ, ਸੜਕਾਂ ਦਾ, ਜੋ ਉੱਥੇ ਇਨਫਰਾਸਟ੍ਰਕਚਰ ਲੋੜੀਂਦਾ ਹੁੰਦਾ, ਉਹ ਬੜਾ ਮਿਸਿੰਗ ਹੈ, ਐਟ ਪਾਰ ਨਹੀਂ ਹੈਗਾ ਜਿਹੜਾ ਗਲੋਬਲ ਤੁਸੀਂ ਦੁਨੀਆ ਫਿਰ ਕੇ ਵੇਖੀ ਹੈ, ਜੋ ਬਾਰਡਰ ਦੇ ਇਲਾਕਿਆਂ 'ਚ ਹੁੰਦਾ। ਇਹ ਮੈਂ ਤਾਂ ਗੱਲ ਕੀਤੀ ਹੈ ਕਿ ਫਰੰਟ ਲਾਈਨ ਤੇ ਉਹਨਾਂ ਲੋਕਾਂ ਨੇ ਲੜਨਾ। ਹੁਣ ਆਮ ਦੁਨੀਆ ਨੂੰ ਇੰਨੀ ਨਹੀਂ ਜਾਣਕਾਰੀ ਵੀ ਫਰੰਟ ਤੇ ਤੇ BSF ਹੈ, ਫੌਜ ਨੇ ਬਾਅਦ ਚ ਆਣਾ, ਹੈਂਡ ਓਵਰ ਇੰਟਰਨੈਸ਼ਨਲ ਲਾਅ ਮੁਤਾਬਕ ਚੱਲਣੀ ਦੁਨੀਆ। ਉਹਦੇ ਵਿੱਚ ਘਰ ਬਫਰ ਆ, ਉੱਥੇ ਉਹ ਪਿੰਡਾਂ ਵਾਲੇ ਕਿਸਾਨ ਨੇ। ਧੰਨਵਾਦ ਹੈ ਉਹਨਾਂ ਦਾ ਹਮੇਸ਼ਾ। ਪਹਿਲੀ ਲੜਾਈ ਜਦੋਂ 47-48 ਦੀ, ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ 'ਚ ਸਭ ਤੋਂ ਪਹਿਲਾਂ ਮਾਰ ਝੱਲੀ ਪੰਜਾਬ ਨੇ। ਇਹ ਦੋ ਫਾੜ ਹੋਇਆ, ਲਾਸ਼ਾਂ ਦੀਆਂ ਟ੍ਰੇਨਾਂ ਉੱਧਰ ਗਈਆਂ ਤੇ ਇੱਧਰ ਆਈਆਂ। ਬਾਕੀ ਦੇਸ਼ 'ਚ ਤਾਂ ਪਤਾ ਹੀ ਨਹੀਂ ਲੱਗਾ ਜਾਂ ਬੰਗਾਲ 'ਚ ਹੋਇਆ। ਸਭ ਤੋਂ ਵੱਧ ਨੁਕਸਾਨ ਇਹਨਾਂ ਦਾ ਹੋਇਆ। ਉਸ ਤੋਂ ਬਾਅਦ ਮਗਰੇ ਹੀ ਧਾੜਵੀ ਆ ਗਏ 48 ਦੇ ਵਿੱਚ। ਉਸ ਤੋਂ ਬਾਅਦ 65 ਦੀ ਜੰਗ ਲੱਗੀ, 71 ਦੀ ਜੰਗ ਲੱਗੀ, ਕਾਰਗਿਲ ਲੱਗੀ। ਸਾਰਾ ਸੰਤਾਪ ਪੰਜਾਬ ਤੇ ਇਹਦੇ ਨਾਲ ਦੇ ਇਲਾਕਿਆਂ ਨੇ ਝੱਲਿਆ। ਹੁਣ ਲੋਕਾਂ ਦੀ ਨਜ਼ਰ ਦੇ ਵਿੱਚ ਤੇ ਵਾਰ ਗੱਲ ਖਤਮ ਹੋ ਗਈ, ਟੀਵੀ ਤੇ ਤੇ ਸਭ ਕੁਝ ਵੇਖਣ ਵਾਲੀਆਂ ਗੱਲਾਂ ਸੀ। ਜਿਹੜੇ ਹੁਣ ਆਹ ਘੁੱਗੂ ਵੱਜੇ ਨੇ, ਜਿਹੜੇ ਸਾਇਰਨ ਵਜਾਏ ਗਏ ਨੇ, ਮੈਜੋਰਿਟੀ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਕਾਹਦੀ ਆਵਾਜ਼ ਹੈ। ਉਹ ਚੱਲਿਆ। 71 ਤੋਂ ਬਾਅਦ ਕੋਈ ਫੁੱਲ ਫਲੈਜਡ ਵਾਰ ਨਹੀਂ ਹੋਈ। 50 ਸਾਲ ਤੋਂ ਵੱਧ ਨਿਕਲ ਗਏ, ਕਿਸੇ ਨੂੰ ਕੋਈ ਪਤਾ ਹੀ ਨਹੀਂ ਕੰਪਨਸੇਸ਼ਨ ਕਿਹਨੇ ਦੇਣਾ, ਜਦੋਂ ਕਿਸੇ ਨੂੰ ਮੁਸ਼ਕਲ ਹੀ ਨਹੀਂ। ਹੁਣ ਪਤਾ ਲੱਗਾ ਕਿ ਫਰੰਟ ਲਾਈਨ ਤੇ ਉਹ ਡਟ ਕੇ ਖੜੇ ਸੀ। ਉਹ ਕਿਸਾਨ ਜਿਹਦੇ ਨਾਲ ਕੋਈ ਉਹਦਾ ਪਾਰ ਉਤਾਰਾ ਹੱਕ ਰਸੀ ਨਹੀਂ ਹੋਈ। ਲੇਬਰ ਨਿਕਲ ਗਈ, ਵਾਚ ਐਂਡ ਵਾਰਡ ਫੈਕਟਰੀਆਂ ਵਾਲੇ ਨਿਕਲ ਗਏ, ਠੇਕੇਦਾਰ ਨਿਕਲ ਗਏ, ਨਵੀਂ ਇੰਡਸਟਰੀ ਜਿਹਨੇ ਇੱਥੇ ਇਨਵੈਸਟਮੈਂਟ ਕਰਨੀ ਸੀ ਉਹ ਆਈ ਨਹੀਂ, ਉਹਨਾਂ ਰੋਕ ਦਿੱਤੀ ਵਿੱਚ। ਮੈਡੀਕਲ ਦਾ ਸਭ ਤੋਂ ਵੱਡਾ ਹੱਬ ਆ ਅੰਮ੍ਰਿਤਸਰ, ਉਸ ਤੋਂ ਬਾਅਦ ਜਲੰਧਰ ਤੇ ਲੁਧਿਆਣਾ, ਲੋਕਾਂ ਸਰਜਰੀਆਂ ਪੋਸਟਪੋਨ ਕਰ ਦਿੱਤੀਆਂ। ਸਭ ਤੋਂ ਵੱਧ ਧਾਰਮਿਕ ਟੂਰਿਜ਼ਮ ਸੀਗਾ ਜਿਹੜਾ ਉਹ ਅੰਮ੍ਰਿਤਸਰ ਹੁੰਦਾ ਸੀ, ਉਹ ਤੁਸੀਂ ਦੇਖ ਸਕਦੇ ਹੋ ਰੋਜ਼ਾਨਾ ਕਿ ਕਿੰਨਾ ਘਟ ਗਿਆ। ਇਹ ਗੱਲਾਂ ਕਿਸੇ ਨੇ ਦੇਖੀਆਂ? ਕਿੰਨਾ ਵੱਡਾ ਨੁਕਸਾਨ ਹੋਇਆ।
ਉਸ ਤੋਂ ਬਾਅਦ ਜਿਹੜੇ ਪੰਜਾਬ ਦੋਖੀ ਕਹਿ ਲਓ ਜਾਂ ਪੰਜਾਬ ਬਾਰੇ ਉਹਨਾਂ ਨੂੰ ਅਸਲੀ ਕਹਾਣੀ ਨਹੀਂ ਪਤਾ, ਉਹਨਾਂ ਨੂੰ ਹੋਰ ਇੱਕ ਮੌਕਾ ਮਿਲ ਗਿਆ ਕਿ ਜੀ ਇਹ ਤਾਂ ਵਾਰ ਜ਼ੋਨ ਟਾਈਪ ਹੈ, ਕਭੀ ਵੀ ਲੜਾਈ ਹੋ ਸਕਦੀ ਹੈ, ਨਾ ਫਿਊਚਰ ਇਨਵੈਸਟਮੈਂਟ ਆਣੀ, ਜਿਹੜੀ ਆਉਣ ਵਾਲੀ ਉਹਨਾਂ ਨੂੰ ਵੀ ਰੋਕ ਦਿੱਤਾ। ਮੈਂ ਹਮੇਸ਼ਾ ਇਸ ਗੱਲ ਦਾ ਹਾਮੀ ਰਿਹਾ। ਉਹ ਗੱਲ ਵੱਖਰੀ ਕਿ ਅਸੀਂ ਫਰੰਟ ਲਾਈਨ ਤੇ ਰਹਿਣ ਵਾਲੇ ਹਾਂ। ਦੇਸ਼ ਦਾ ਸਭ ਤੋਂ ਵੱਧ ਜੰਗੀ ਸ਼ਹੀਦ ਪਰਿਵਾਰ ਪੰਜਾਬ 'ਚ, 70,000 ਤੋਂ ਵੱਧ ਜੰਗੀ ਸ਼ਹੀਦ ਨੇ ਭੈਣਾਂ ਸਾਡੀਆਂ ਜਿਨ੍ਹਾਂ ਦੇ ਸੁਹਾਗ ਚਲੇ ਗਏ। ਸਾਰੇ ਦੇਸ਼ 'ਚ 7 ਲੱਖ ਦੇ ਕਰੀਬ, ਸਾਡੇ ਇਕੱਲੇ 70,000, 10%। ਪਾਪੂਲੇਸ਼ਨ ਕਿੰਨੀ ਹੈ ਪੰਜਾਬ ਦੀ? ਸਾਰੇ ਦੇਸ਼ ਦੇ ਬਰਾਬਰ 2.50%। ਰਕਬਾ ਕਿੰਨਾ? 1.6% ਦੇ ਆਸ-ਪਾਸ। ਤੇ ਕੰਟਰੀਬਿਊਸ਼ਨ ਸਾਡਾ 10%। ਸਭ ਤੋਂ ਜ਼ਿਆਦਾ ਸਾਬਕਾ ਫੌਜੀ ਸਾਰੇ ਦੇਸ਼ ਦੇ ਵਿੱਚ 27 ਲੱਖ, ਇਕੱਲੇ ਪੰਜਾਬ 'ਚ 3 ਲੱਖ ਤੇ 72,000। ਹੁਣ ਪਤਾ ਲੱਗਾ ਕਿ ਇਹ ਫਰੰਟ ਲਾਈਨ ਵਾਲੇ ਨੇ, ਫਿਰ ਵੀ ਕਿਹੜੇ ਹਟ ਗਏ ਨੇ? ਹੱਲੇ ਵੀ ਉਹ ਜ਼ੋਰ ਜਜ਼ਬਾ ਸਭ ਕੁਝ ਕਾਇਮ ਆ। ਬਟ ਭਾਰਤ ਸਰਕਾਰ ਨੇ ਕੋਈ ਕੀਤਾ? ਪਿਛਲੇ 20-25 ਸਾਲਾਂ ਦੇ ਵਿੱਚ ਕੋਈ ਨਵਾਂ ਭਰਤੀ ਕੇਂਦਰ ਖੋਲ੍ਹਿਆ, ਕੋਈ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਸੈਂਟਰ ਖੋਲ੍ਹਿਆ, ਕੋਈ ਸੈਨਿਕ ਸਕੂਲ ਖੋਲ੍ਹਿਆ, ਕੋਈ ਆਰਮੀ ਪਬਲਿਕ ਸਕੂਲ ਨਵਾਂ ਖੁੱਲ੍ਹਾ?